ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ।
ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਆਪਾਂ ਸਾਰੇ ਹੀ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਿਆਰ ਲੈਣ ਵਾਸਤੇ ਮਹਾਰਾਜ ਜੀ ਦੀ ਬਾਣੀ ਦੀ ਲੜੀਵਾਰ ਗੁਰ ਸ਼ਬਦ ਵਿਚਾਰ ਪ੍ਰਾਰੰਭ ਕਰ ਰਹੇ ਸਾਂ। ਸਾਹਿਬ ਜੀ ਦੇ ਗੌੜੀ ਰਾਗ ਅੰਦਰ 9 ਬਚਨ, ਜਿਨ੍ਹਾਂ ਦੀ ਵਿਚਾਰ ਸਤਿਗੁਰੂ ਦੁਆਰਾ ਬਖਸ਼ੀ ਹੋਈ ਸਮੱਤ ਦੁਆਰਾ ਆਪ ਸਿੱਖ ਸੰਗਤਾਂ ਨਾਲ ਸਾਂਝੀ ਕੀਤੀ। ਸਾਹਿਬ ਜੀ ਦਾ ਰਾਗ ਆਸਾ ਦੇ ਅੰਦਰ ਇੱਕੋ ਬਚਨ ਹੈ ਜੋ ਪਾਵਨ ਅੰਗ 411 ਉੱਪਰ ਸੁਭਾਇਮਾਨ। ਮੇਰੇ ਦਾਤਾਰ ਸੱਚੇ ਪਾਤਸ਼ਾਹ ਅੱਜ ਇਹਨਾਂ ਬਚਨਾਂ ਵਿੱਚ ਜੋ ਮੇਰੇ ਤੁਹਾਡੇ ਤੇ ਕਿਰਪਾ ਕਰਨ ਲੱਗੇ, ਉਸ ਕਿਰਪਾ ਦੇ ਪਾਤਰ ਬਣੀਏ, ਉਸ ਰਹਿਮਤ ਦੇ ਪਾਤਰ ਬਣੀਏ। ਸਾਹਿਬ ਕੀ ਬਖਸ਼ਿਸ਼ ਕਰਦੇ ਨੇ, ਆਓ ਸਾਂਝਾ ਕਰੀਏ। ਸਾਹਿਬ ਕਹਿੰਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਰਾਗ ਆਸਾ ਮਹੱਲਾ ਨਾਵਾਂ। ਬਿਰਥਾ ਕਹੋ ਕੌਣ ਸਿਉ ਮਨ ਕੀ, ਲੋਭ ਗ੍ਰਸਿਓ ਦਸ ਹੂੰ ਦਿਸ ਧਾਵਤ, ਆਸਾ ਲਾਗਿਓ ਧਨ ਕੀ। ਰਹਾਉ। ਸੁਖ ਕੈ ਹੇਤ ਬਹੁਤ ਦੁਖ ਪਾਵਤ, ਸੇਵ ਕਰਤ ਜਨ ਜਨ ਕੀ। ਦੁਆਰ ਹੈ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਮਾਨਸ ਜਨਮ ਅਕਾਰਥ ਖੋਵਤ, ਲਾਜ ਨਾ ਲੋਕ ਹਸਨ ਕੀ। ਨਾਨਕ ਹਰ ਜਸ ਕਿਉ ਨਹੀਂ ਗਾਵਤ, ਕੁਮਤ ਬਿਨਾਸੈ ਤਨ ਕੀ। ਇਹ ਸਾਹਿਬ ਨੇ ਪਾਵਨ ਬਚਨ ਮੇਰੇ ਤੁਹਾਡੇ ਭਲੇ ਲਈ ਬਖਸ਼ਿਆ ਹੈ। ਵਿਚਾਰਾਂ ਦੀ ਪ੍ਰਾਰੰਭਤਾ ਤੋਂ ਪਹਿਲਾਂ ਭੈ ਅਦਬ ਪਿਆਰ ਸਤਿਕਾਰ ਸਹਿਤ ਹਾਜ਼ਰੀ ਲਵਾਈਏ। ਸਾਰੇ ਪਿਆਰੇ ਅਸੀਸ ਬਖਸ਼ੋ, ਪਿਆਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਨੇ ਸਭ ਤੋਂ ਪਹਿਲਾਂ ਜੋ ਗੁਰਬਾਣੀ ਦੇ ਅੰਦਰ ਛੋਟੇ ਸਰੂਪ ਦੇ ਵਿੱਚ ਮੂਲ ਮੰਤਰ ਦਾ ਪਾਠ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ ਬਖਸ਼ਿਸ਼ ਕੀਤਾ। ਗੱਲ ਬੜੀ ਸੌਖੀ ਤੇ ਸਿੱਧੀ ਪੱਧਰੀ ਹੈ ਕਿ ਰੱਬ ਇੱਕ ਜੇ, ਭਾਵੇਂ ਹੋਵੇ ਕੋਈ ਚੋਰ ਤੇ ਭਾਵੇਂ ਹੋਵੇ ਕੋਈ ਸਾਧ, ਭਾਵੇਂ ਹੋਵੇ ਗਰੀਬ ਭਾਵੇਂ ਹੋਵੇ ਅਮੀਰ, ਭਾਵੇਂ ਹੋਵੇ ਸੋਹਣੀ ਪਰਸਨੈਲਿਟੀ ਦਾ ਮਾਲਕ ਕੋਈ ਬੰਦਾ ਤੇ ਭਾਵੇਂ ਹੋਵੇ ਸੂਰਤ ਪੱਖੋਂ ਥੋੜਾ ਜਿਹਾ ਕੋਝਾ। ਸਾਹਿਬ ਕਹਿੰਦੇ ਰੱਬ ਸਾਰਿਆਂ ਵਿੱਚ ਇੱਕੋ ਜਿਹਾ ਆ। ਜਿਹਨੂੰ ਗੁਰੂ ਰਾਮਦਾਸ ਮਹਾਰਾਜ ਪਿਤਾ ਕਹਿੰਦੇ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ, ਇੱਕ ਦਾਤੇ ਇੱਕ ਭੇਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਸਭ ਤੇਰੀਆਂ ਖੇਡਾਂ ਨੇ, ਸਾਡਾ ਇਹਦੇ ਵਿੱਚ ਕੁਝ ਨਹੀਂ ਹੈ। ਸਾਹਿਬ ਕਿਰਪਾ ਕਰਨ। ਮਹਾਰਾਜ ਜੀ ਕਹਿੰਦੇ ਰੱਬ ਹੈਗਾ ਇੱਕ, ਇੱਕ ਰਸ ਵਿਆਪਕ ਹੈ ਇਸ ਸੰਸਾਰ ਦੇ ਵਿੱਚ। ਉਹਦੀ ਜਿਹੜੀ ਹਸਤੀ ਹੈ ਉਹ ਸੱਤ ਆ, ਹਮੇਸ਼ਾ ਸੱਚ ਆ। ਜਿਹਨੂੰ ਸਾਹਿਬ ਕਹਿੰਦੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਮਹਾਰਾਜ ਕਹਿੰਦੇ ਰੱਬ ਹੈਗਾ ਜੀ ਸੱਚ, ਉਹਦੇ ਚ ਝੂਠ ਕੋਈ ਨਹੀਂ ਹੈ। ਫਿਰ ਕਹਿੰਦੇ ਜੇ ਚਾਹੀਦਾ ਆ ਇੱਕ ਕੰਮ ਕਰਨਾ ਪਏਗਾ, ਗੁਰਪ੍ਰਸਾਦ। ਸਾਹਿਬ ਜੀ ਕਹਿੰਦੇ ਗੁਰੂ ਦੇ ਤਰਸ ਸਦਕਾ ਮਿਲੇਗਾ, ਤੇ ਗੁਰੂ ਦਾ ਤਰਸ ਲੈਣਾ ਹੋਵੇ ਤੇ ਉਹ ਕੰਮ ਕਰੋ ਜੋ ਗੁਰੂ ਸਾਹਿਬ ਕਹਿੰਦੇ ਨੇ। ਸਾਹਿਬ ਅੱਗੇ ਕਿਰਪਾ ਕਰਦੇ, ਕਹਿੰਦੇ ਰਾਗ ਆਸਾ ਮਹੱਲਾ ਨਾਵਾਂ। ਗੁਰੂ ਤੇਗ ਬਹਾਦਰ ਮਹਾਰਾਜ ਜੀ ਪਿਤਾ ਜੀ ਕਿਰਪਾ ਕਰਦੇ, ਕਹਿੰਦੇ ਬਿਰਥਾ ਕਹੋ ਕੌਣ ਸਿਉ ਮਨ ਕੀ। ਮਹਾਰਾਜ ਜੀ ਕਹਿੰਦੇ ਮੈਂ ਆਪਣੀ ਬਿਰਥਾ ਦੱਸੋ ਕਿਹਨੂੰ ਕਵਾਂ, ਕਿੰਦੇ ਅੱਗੇ ਜਾ ਕੇ ਆਪਣੇ ਅੰਦਰ ਦਾ ਰੋਣਾ ਰੋਵਾਂ। ਗੱਲ ਮੇਰੀ ਤੁਹਾਡੀ ਜੇ, ਇਹਦੇ ਵਿੱਚ ਸੱਚੇ ਪਾਤਸ਼ਾਹ ਆਪ ਮੈਨੂੰ ਤੁਹਾਨੂੰ ਸਮਝਾਉਣ ਲਈ ਆਪਣੇ ਆਪ ਨੂੰ ਵਿੱਚ ਰੱਖਣੇ, ਪਰ ਮੇਰਾ ਪਾਤਸ਼ਾਹ ਇਦਾਂ ਦਾ ਨਹੀਂ ਹੈ। ਪਾਤਸ਼ਾਹ ਤੇ ਉਹ ਸੀ ਕਿ ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁੱਖ ਜਾਏ। ਮਹਾਰਾਜ ਜੀ ਪਿਆਰ ਨਾਲ ਕਹਿੰਦੇ, ਸਾਹਿਬ ਜੀ ਕਹਿੰਦੇ ਸੋਹਣਿਓ ਆਪਣੇ ਆਪਣੇ ਅੰਦਰ ਝਾਤ ਮਾਰੋ। ਸਾਹਿਬ ਕਹਿੰਦੇ ਇੱਕ ਗੱਲ ਦੱਸੋ, ਕਿਹਨੂੰ ਦਸੀਏ ਆਪਣੇ ਅੰਦਰ ਦੀ ਵੇਦਨਾ, ਕਿੰਦੇ ਕੋਲ ਆਪਣਾ ਦੁੱਖ ਰੋਈਏ? ਕਾਰਨ ਜਿੰਦੇ ਕੋਲ ਦੁੱਖ ਫਰੋਲਣ ਨੂੰ ਫਿਰਦੇ ਆ ਉਹਦੇ ਕੋਲ ਸੁੱਖ ਨਹੀਂ ਹੈ। ਇਸ ਲਈ ਪਾਤਸ਼ਾਹ ਜੀ ਦਾ ਇੱਕ ਬਚਨ ਹੈ, ਸਾਹਿਬ ਕਹਿੰਦੇ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਸਾਹਿਬ ਕਹਿੰਦੇ ਰੱਬ ਕੋਲ ਸਾਰਾ ਕੁਝ ਹੈਗਾ, ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ, ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਸਾਹਿਬ ਦਾ ਇੱਕ ਬਚਨ ਹੈ, ਸਾਹਿਬ ਜੀ ਕਹਿੰਦੇ ਦੂਖ ਤਿਸੈ ਪੈ ਆਖੀਐ, ਸੂਖ ਜਿਸੈ ਹੀ ਪਾਸ। ਮਹਾਰਾਜ ਕਹਿੰਦੇ ਦੁੱਖ ਉਹਨੂੰ ਆਪਣਾ ਦੱਸੋ ਜਿਹਦੇ ਕੋਲ ਸੁੱਖ ਹੋਵੇ। ਬਹੁਤ ਲੋਕ ਇਹ ਗੱਲ ਕਹਿ ਦਿੰਦੇ ਨੇ ਕਿ ਕਿਸੇ ਕੋਲ ਆਪਣਾ ਦੁੱਖ ਸਾਂਝਾ ਕਰੀਏ ਤੇ ਦੁੱਖ ਘਟਦਾ ਹੈ। ਗੁਰਮੁਖੋ ਇੱਕੋ ਗੱਲ ਯਾਦ ਰੱਖਣਾ, ਕਿਸੇ ਕੋਲ ਆਪਣਾ ਦੁੱਖ ਫਰੋਲਾਂਗੇ ਦੁੱਖ ਨਹੀਂ ਘਟਦਾ, ਜੇ ਸਗੋਂ ਅਗਲਾ ਤੁਹਾਡੇ ਦੁੱਖ ਦਾ ਮਜ਼ਾਕ ਬਣਾਉਂਦਾ ਆ। ਸਾਹਿਬ ਕਹਿੰਦੇ ਮੈਨੂੰ ਦੱਸੋ ਮੈਂ ਕਿਹਦੇ ਅੱਗੇ ਆਪਣਾ ਦੁੱਖੜਾ ਰੋਵਾਂ? ਬਿਰਥਾ ਕਹੋ, ਬਿਰਥਾ ਕਹਿੰਦੇ ਦੁੱਖ ਨੂੰ, ਮੈਂ ਕਿਹਦੇ ਅੱਗੇ ਆਪਣਾ ਦੁੱਖ ਰਵਾਂ? ਕਹਿੰਦੇ ਜੀ ਦੁੱਖ ਕੀ ਏ? ਕਹਿੰਦੇ ਲੋਭ ਗਰਸਿਓ ਦਸਹੂੰ ਦਿਸ ਧਾਵਤ, ਆਸਾ ਲਾਗਿਓ ਥਨ ਕੀ। ਮਹਾਰਾਜ ਕਹਿੰਦੇ ਆ ਜਿਹੜਾ ਮੇਰਾ ਮਨ ਹੈ ਨਾ, ਇਹ ਲੋਭ ਵਿੱਚ ਇੰਨਾ ਜ਼ਿਆਦਾ ਗਲਤਾਨ ਹੋ ਗਿਆ। ਮਹਾਰਾਜ ਕਹਿੰਦੇ ਇਹ ਹਰ ਵੇਲੇ ਇਸ ਆਸ ਵਿੱਚ ਰਹਿੰਦਾ ਮੈਨੂੰ ਧਨ ਮਿਲ ਜਾਏ, ਤੇ ਇਹਦੇ ਅੰਦਰ ਧਨ ਦੀ ਪਤਾ ਕਿੰਨੀ ਕੁ ਇੱਛਾ ਆ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਸਹਿਸ ਖੱਟੇ ਲੱਖ ਕਉ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ, ਅਨਕ ਭੋਗ ਵਿਖਿਆ ਕੇ ਕਰੈ ਨਹਿ ਤ੍ਰਿਪਤਾਵੈ ਖੱਪ ਖੱਪ ਮਰੈ, ਬਿਨਾ ਸੰਤੋਖ ਨਹੀਂ ਕੋ ਰਾਜਾ। ਮਹਾਰਾਜ ਜੀ ਕਹਿੰਦੇ ਬੰਦਾ ਐਡਾ ਵੱਡਾ ਇਸ ਦੁਨੀਆ ਦੇ ਵਿੱਚ ਲੋਭ ਵਿੱਚ ਗਰਸਿਆ ਗਿਆ ਆ। ਸਾਹਿਬ ਕਹਿੰਦੇ ਇਹ ਵੱਧ ਦੀ ਤਮੰਨਾ ਕਰਦਾ ਕਰਦਾ ਜੋ ਇਹਦੇ ਅੰਦਰ ਪਰਮਾਤਮਾ ਦੀ ਜੋਤ ਜਾਗਦੀ ਏ, ਜੋ ਪਰਮਾਤਮਾ ਦਾ ਪੂਰੇ ਦਾ ਪੂਰਾ ਨੂਰ ਵਰਤਦਾ ਪਿਆ, ਸਾਹਿਬ ਕਹਿੰਦੇ ਜਿਹੜਾ ਰੱਬ ਸੰਤੋਖ ਸਹਿਜ ਵਿੱਚ ਬੈਠਾ ਆ, ਇਹ ਉਹਦੇ ਵੱਲ ਧਿਆਨ ਵੀ ਨਹੀਂ ਕਰਦਾ, ਇਹਦੇ ਅੰਦਰ ਸੰਤੋਖ ਨਹੀਂ ਹੈ। ਸਾਹਿਬ ਕਹਿੰਦੇ ਆਹ ਜਿਹੜਾ ਮਨ ਦਾ ਸੁਭਾਅ ਵੀ ਆਹ ਮਿਲ ਜੇ ਉਹ ਮਿਲ ਜੇ, ਆਹ ਮਿਲ ਜੇ ਉਹ ਮਿਲ ਜੇ, ਇਸੇ ਆਸਾ ਦੀ ਗੰਢ ਕਰਕੇ, ਧਨ ਦੀ ਪ੍ਰਾਪਤੀ ਕਰਕੇ, ਸੁੱਖਾਂ ਦੀ ਪ੍ਰਾਪਤੀ ਕਰਕੇ ਮਹਾਰਾਜ ਜੀ ਕਹਿੰਦੇ ਇਹ ਬੰਦਾ ਦੁੱਖ ਹੀ ਦੁੱਖ ਪ੍ਰਾਪਤ ਕਰਦਾ। ਸਾਹਿਬ ਦਾ ਇੱਕ ਬਾਣੀ ਵਿੱਚ ਬਚਨ ਹੈ, ਸਾਹਿਬ ਕਹਿੰਦੇ ਬੰਦਿਆ ਸੁੱਖ ਮੰਗ, ਪਰ ਇੱਕ ਗੱਲ ਯਾਦ ਰੱਖੀ, ਸੁੱਖ ਵਿੱਚੋਂ ਹਮੇਸ਼ਾ ਦੁੱਖ ਦਾ ਜਨਮ ਹੁੰਦਾ ਆ। ਕਾਰਨ ਜਿਹਨੂੰ ਤੁਸੀਂ ਅੱਜ ਸੁੱਖ ਮੰਨਦੇ ਹੋ ਉਹ ਪੱਕਾ ਨਹੀਂ ਹੈ, ਕੱਲ੍ਹ ਨੂੰ ਸੁੱਖ ਰਹੇਗਾ। ਇਸ ਲਈ ਸਾਹਿਬ ਨੇ ਕਿਹਾ ਸੁੱਖ ਮੰਗਤ ਦੁੱਖ ਆਗਲ ਹੋਏ। ਮਹਾਰਾਜ ਜੀ ਕਹਿੰਦੇ ਅੱਜ ਸੁੱਖ ਮੰਗਦੇ ਹੋ, ਸ਼ਾਇਦ ਉਹੀ ਉਹ ਸੁੱਖ ਕੱਲ੍ਹ ਨੂੰ ਤੁਹਾਡੇ ਵਾਸਤੇ ਬੜਾ ਵੱਡਾ ਦੁੱਖ ਬਣ ਜਾਏ। ਜਿਹਨੂੰ ਅੱਜ ਅਸੀਂ ਕਹਿੰਦੇ ਕਿ ਸਾਡਾ ਪਿਆਰ ਏ, ਆਹ ਮੇਰੀ ਜਿੰਦ ਏ, ਇਹ ਮੇਰੀ ਜਾਨ ਏ, ਮੈਂ ਇਹਦੇ ਬਿਨਾਂ ਮਰ ਜਾਵਾਂਗਾ। ਪਰ ਬਹੁਤ ਵਾਰੀ ਜ਼ਿੰਦਗੀ 'ਚ ਇਹ ਵਰਤਾਰਾ ਵਰਤਦੇ ਵੇਖਦੇ ਹਾਂ ਕਿ ਸਮੇਂ ਦੇ ਨਾਲ ਸਭ ਕੁਝ ਬਦਲਦਾ ਆ, ਤੇ ਜਿਹਨੂੰ ਅਸੀਂ ਕਹਿੰਦੇ ਸਾਂ ਵੀ ਮੈਂ ਇਹਦੇ ਬਿਨਾਂ ਮਰ ਜਾਵਾਂਗਾ, ਸੱਚ ਦੱਸ ਦਈਏ ਦੁਨੀਆ ਆਪਣੇ ਹੱਥੀਂ ਉਹਨਾਂ ਨੂੰ ਮਾਰ ਦਿੰਦੀ ਹੈ ਜਿੰਦੇ ਕਹਿੰਦੇ ਸਨ ਕਿ ਅਸੀਂ ਇਹਦੇ ਬਿਨਾਂ ਮਰ ਜਾਵਾਂਗੇ। ਕਾਰਨ ਦੁਨੀਆ ਦਾ ਸੱਚ ਇਹ ਹੈ, ਸੱਚ ਦਾ ਕਾਰਨ ਪਿਛਲਾ ਇਹ ਹੈ, ਬੰਦੇ ਦੀ ਜਿਹੜੀ ਖਿੱਚ ਹੈ ਨਾ ਮੰਗਣ ਦੀ, ਉਹ ਇੱਕ ਥਾਂ ਤੇ ਸਥਿਰ ਨਹੀਂ ਹੈ, ਉਹ ਟਿਕਦੀ ਨਹੀਂ ਹੈ। ਇਹਨੂੰ ਜੋ ਚੀਜ਼ ਅੱਜ ਚੰਗੀ ਲੱਗ ਰਹੀ ਹੈ ਨਾ, ਇਹਨੂੰ ਕੱਲ੍ਹ ਨੂੰ ਉਹਦੇ ਤੋਂ ਥੋੜ੍ਹਾ ਜਿਹਾ ਕੋਈ ਚੰਗਾ ਚਾਂਸ ਮਿਲਿਆ, ਇਹ ਉਹਦੇ ਤੋਂ ਅੱਗੇ ਨਿਕਲੇਗਾ। ਇਸ ਗੱਲ ਨੂੰ ਬੜੇ ਸੌਖੇ ਤਰੀਕੇ ਨਾਲ ਸਮਝੀਏ। ਮਹਾਰਾਜ ਜੀ ਕਹਿੰਦੇ ਲੋਭ ਗ੍ਰਸਿਓ ਦਸ ਹੋਈ ਦਿਸ ਧਾਵਤ ਆਸਾ ਲਾਗਿਓ ਧਨ ਕੀ। ਮਹਾਰਾਜ ਜੀ ਕਹਿੰਦੇ ਪੈਸਾ ਕਮਾਉਣ ਦੀ ਜਿਹੜੀ ਬਿਰਤੀ ਹੈ, ਪੈਸਾ ਵੱਧ ਇਕੱਠਾ ਕਰਨ ਦੀ ਬਿਰਤੀ ਹੈ, ਇਹ ਬੰਦੇ ਦਾ ਮਨ ਨਹੀਂ ਟਿਕਣ ਦਿੰਦੀ। ਇਸ ਲਈ ਸਾਹਿਬ ਕਹਿੰਦੇ ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਪਰਮੰਤਾ। ਰਹਾਉ ਦੇ ਬੰਦ ਤੋਂ ਬਾਅਦ ਸਾਹਿਬ ਜੀ ਕਿਰਪਾ ਕਰਕੇ ਮੈਨੂੰ ਤੁਹਾਨੂੰ ਸਮਝਾਉਂਦੇ, ਕਹਿੰਦੇ ਸੁਖ ਕੈ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਬੰਦਾ ਦੁਨੀਆ ਦੇ ਵਿੱਚ ਹਰੇਕ ਬੰਦੇ ਅੱਗੇ ਆਪਣਾ ਸਿਰ ਝੁਕਾਉਂਦਾ, ਮੱਥੇ ਟੇਕਦਾ, ਤਰਲੇ ਕਰਦਾ, ਹੱਥ ਜੋੜਦਾ, 100 ਸੱਚ ਝੂਠ ਬੋਲਦਾ, ਕਾਰਨ ਇੱਕੋ ਹੀ ਹੈ, ਮੈਨੂੰ ਸੁੱਖ ਮਿਲ ਜਾਏ। ਜ਼ਿੰਦਗੀ 'ਚ ਇੱਕ ਗੱਲ ਯਾਦ ਰੱਖਣਾ, ਫਰੇਬ ਕਰਕੇ ਕਮਾਇਆ ਹੋਇਆ ਸੁੱਖ ਸਹੂਲਤਾਂ ਜ਼ਿੰਦਗੀ ਵਿੱਚ ਕਦੋਂ ਦੁੱਖਾਂ ਦਾ ਪਹਾੜ ਬਣ ਕੇ ਮਿਲਣਗੀਆਂ ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਬੜੀ ਔਖੀ ਕਹਾਣੀ ਹੈ। ਇਸ ਲਈ ਵੱਡਿਆਂ ਨੇ ਸਾਨੂੰ ਇੱਕ ਗੱਲ ਕਹੀ ਸੀ, ਕਹਿੰਦੇ ਜ਼ਿੰਦਗੀ ਵਿੱਚ ਜੋ ਵੀ ਕਰਦੇ ਹੋ ਨਾ, ਉਹਦੀ ਨੀਂਹ ਸੱਚ ਤੇ ਰੱਖੋ। ਜੇ ਨੀਂਹ ਸੱਚ ਤੇ ਹੋਏਗੀ ਤਾਂ ਕੱਲ੍ਹ ਨੂੰ ਤੁਹਾਨੂੰ ਝੂਠ ਨੂੰ ਫੇਸ ਨਹੀਂ ਕਰਨਾ ਪਏਗਾ। ਜ਼ਿੰਦਗੀ 'ਚ ਇਹ ਗੱਲ ਯਾਦ ਰੱਖਣਾ, ਝੂਠ ਨੂੰ ਲੁਕਾਉਣ ਵਾਸਤੇ 100 ਝੂਠ ਬੋਲਣੇ ਪੈਂਦੇ ਨੇ। ਮੰਨ ਕੇ ਚਲੋ ਉਦਾਹਰਨ ਦੇ ਤੌਰ ਤੇ ਮੈਂ ਕਹਾਂ ਜੀ ਮੇਰੀ ਜੇਬ ਦੇ ਵਿੱਚ 100 ਰੁਪਈਆ ਆਇਆ, ਹੋਵੇ ਵੀ 100 ਰੁਪਈਆ ਹੀ, ਪਰ ਮੈਂ ਕਿਸੇ ਨੂੰ ਕਹਾਂ ਜੀ ਮੇਰੇ ਕੋਲ ਤੇ ਲੱਖ ਏ, ਅਗਲਾ ਕਹੇ ਗਿਆਨੀ ਜੀ ਮਾੜਾ ਜਿਹਾ 10,000 ਰੁਪਏ ਦੀ ਸੇਵਾ ਕਰਿਆ ਜੇ, ਹੁਣ ਜੇਬ 'ਚ ਹੱਥ ਪਾਉਣ ਲੱਗਾ ਡਰ ਲੱਗੇਗਾ। ਤੇ ਜੇ ਬੋਲਾਂਗਾ ਜੀ ਮੇਰੇ ਕੋਲ ਤੇ ਹੈ ਹੀ 100, ਉਹਨੂੰ ਚਾਹੀਦਾ 10,000, ਉਹ ਨਹੀਂ ਮੰਗੂ ਤੁਹਾਡੇ ਤੋਂ। ਮਹਾਰਾਜ ਕਹਿੰਦੇ ਸੱਚ ਤੇ ਟਿਕੇ ਰਹੀਏ ਤੇ ਸੱਚ ਹਮੇਸ਼ਾ ਤੁਹਾਡਾ ਭਲਾ ਕਰਦਾ ਆ। ਤੇ ਸੱਚ ਦੀ ਇੱਕ ਬੜੀ ਵੱਡੀ ਖਾਸੀਅਤ ਜਿਹਨੂੰ ਚੇਤੇ ਨਹੀਂ ਰੱਖਣਾ ਪੈਂਦਾ, ਝੂਠ ਚੇਤੇ ਰੱਖਣਾ ਪੈਂਦਾ। ਮੈਂ ਕਦੋਂ ਕਿਸ ਬੰਦੇ ਨੂੰ ਕੀ ਝੂਠ ਬੋਲਿਆ ਸੀ, ਕਿਵੇਂ ਬੋਲਿਆ ਸੀ। ਸੱਚ ਬੋਲਿਆ ਤਾਂ ਸਾਹਮਣੇ ਆ ਜੀ, ਜੋ ਮੇਰਾ ਮੇਰਾ, ਜੋ ਤੁਹਾਡਾ ਤੁਹਾਡਾ ਆ। ਸਾਹਿਬ ਕਹਿੰਦੇ ਬੰਦਾ ਸੁੱਖ ਕਮਾਉਣ ਦੀ ਖਾਤਰ ਝੂਠ ਬੋਲਦਾ, ਝੂਠ ਤਾਂ ਬੋਲਦਾ ਮੈਨੂੰ ਸੁੱਖ ਮਿਲ ਜਾਏ। ਤੇ ਇਹ ਸੁੱਖਾਂ ਦੀ ਖਾਤਰ ਮਹਾਰਾਜ ਜੀ ਕਹਿੰਦੇ ਹਰੇਕ ਬੰਦੇ ਦੇ ਅੱਗੇ ਝੁਕਦਾ ਆ, ਵਿਕਦਾ ਆ, ਆਪਣਾ ਮੁੱਲ ਪਾਉਂਦਾ ਆ। ਫਿਰ ਕਿਰਪਾ ਦੇ ਘਰ ਵਿੱਚ ਆਣ ਕੇ ਕਹਿੰਦੇ ਦੁਆਰ ਹੈ ਦੁਆਰ ਸੁਆਣ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਮਹਾਰਾਜ ਜੀ ਕਹਿੰਦੇ ਇਹ ਬੰਦਾ ਨਾ ਹਰੇਕ ਦਰ ਦਰਵਾਜ਼ੇ ਤੇ, ਸਵਾਨ ਕਹਿੰਦੇ ਕੁੱਤੇ ਨੂੰ, ਮਹਾਰਾਜ ਜੀ ਕਹਿੰਦੇ ਇਹ ਕੁੱਤੇ ਦੀ ਨਿਆਈ ਫਿਰਦਾ ਵੀ ਮੈਨੂੰ ਇੱਥੋਂ ਵੀ ਟੁੱਕ ਪੈ ਜੇ, ਇੱਥੋਂ ਵੀ ਟੁੱਕ ਪੈ ਜੇ ਤੇ ਇੱਥੋਂ ਵੀ ਟੁੱਕ ਪੈ ਜੇ। ਇਹ ਕਹਾਣੀ ਬਿਲਕੁਲ ਸੱਚੀ ਜੇ, ਨਹੀਂ ਤੇ ਬੰਦੇ ਨੂੰ ਰੱਬ ਨੇ ਹਰੇਕ ਉਸ ਥਾਂ ਤੇ ਰਿਜ਼ਕ ਦਿੱਤਾ ਜਿੱਥੇ ਉਹ ਜੰਮਿਆ ਪਲਿਆ। ਰੱਬ ਨੇ ਇੰਨਾ ਕੁ ਰਿਜ਼ਕ ਦਿੱਤਾ ਆ ਕਿ ਬੰਦੇ ਦਾ ਢਿੱਡ ਭਰ ਜਾਏ, ਬੰਦੇ ਦਾ ਪਰਿਵਾਰ ਸਹਿਜੇ ਪਲ ਜਾਏ, ਪਰ ਬੰਦੇ ਦੀ ਤ੍ਰਿਸ਼ਨਾ ਇਹਨੂੰ ਟਿਕਣ ਨਹੀਂ ਦਿੰਦੀ ਜੇ। ਬੰਦੇ ਦੀ ਤ੍ਰਿਸ਼ਨਾ ਇਹਨੂੰ ਟਿਕਣ ਨਹੀਂ ਦਿੰਦੀ। ਇਸੇ ਲਈ ਬੰਦਾ ਦੂਜਿਆਂ ਨੂੰ ਡੇਗਣ ਦੀ, ਲੁੱਟਣ ਦੀ ਇਹ ਭਾਵਨਾ ਰੱਖਦਾ ਆ। ਸਾਹਿਬ ਅੱਗੇ ਕਿਰਪਾ ਕਰਦੇ, ਕਹਿੰਦੇ ਮਾਨਸ ਜਨਮ ਅਕਾਰਥ ਖੋਵਤ, ਲਾਜ ਨਾ ਲੋਕ ਹਸਨ ਕੀ। ਮਹਾਰਾਜ ਕਹਿੰਦੇ ਬੰਦਿਆ ਸਾਨੂੰ ਇਹ ਗੱਲ ਦੱਸੇਗਾ, ਆਹ ਤੇਰਾ ਮਨੁੱਖਾ ਜਾਮਾ ਆ, ਸਾਹਿਬ ਕਹਿੰਦੇ ਵਿਅਰਥ ਜਾਂਦਾ ਪਿਆ ਆ, ਕਿਸੇ ਕੰਮ ਨਹੀਂ ਆਉਂਦਾ ਪਿਆ। ਸਾਹਿਬ ਜੀ ਕਹਿੰਦੇ ਤੈਨੂੰ ਇਸ ਦੁਨੀਆ ਦੇ ਵਿੱਚ ਆਪਣੇ ਆਪ ਤੇ ਸ਼ਰਮ ਨਹੀਂ ਮਹਿਸੂਸ ਹੁੰਦੀ ਕਿ ਤੂੰ ਆਪਣਾ ਮਨੁੱਖੀ ਜਾਮਾ ਐਵੇਂ ਵਿਅਰਥ ਖਰਾਬ ਕਰ ਰਿਹਾ? ਤੇਰੇ ਸਾਹਮਣੇ ਨਸ਼ਾ ਕਰਨ ਵਾਲਿਆਂ ਦਾ ਜੀਵਨ ਬਰਬਾਦ ਹੋ ਗਿਆ, ਤੂੰ ਨਸ਼ਾ ਕਰ ਰਿਹਾ ਆ। ਤੇਰੇ ਸਾਹਮਣੇ ਝੂਠ ਬੋਲਣ ਵਾਲਿਆਂ ਦਾ ਜੀਵਨ ਬਰਬਾਦ ਹੋ ਗਿਆ, ਤੂੰ ਝੂਠ ਬੋਲ ਰਿਹਾ ਆ। ਤੇਰੇ ਸਾਹਮਣੇ ਬੇਈਮਾਨੀ ਦੀ ਕਮਾਈ ਖਾਣ ਵਾਲਿਆਂ ਦਾ ਬੇੜਾ ਗਰਕ ਹੋ ਗਿਆ, ਤੂੰ ਫਿਰ ਕਰ ਰਿਹਾ ਆ। ਸਾਹਿਬ ਕਹਿੰਦੇ ਤੈਨੂੰ ਲੋਕਾਂ ਵੱਲ ਵੇਖ ਕੇ ਵੀ ਆਪਣੇ ਆਪ ਤੇ ਤਰਸ ਨਹੀਂ ਆਉਂਦਾ, ਸ਼ਰਮ ਨਹੀਂ ਆਉਂਦੀ। ਫਿਰ ਮਹਾਰਾਜ ਜੀ ਅੱਗੇ ਬੜੀ ਵੱਡੀ ਗੱਲ ਦੱਸਦੇ। ਸਾਹਿਬ ਕਹਿੰਦੇ ਆਹ ਜਿਹੜੀਆਂ ਤੇਰੀਆਂ ਲੋੜਾਂ ਨੇ ਨਾ, ਇਹ ਤੇਰੇ ਸਰੀਰ ਨਾਲ ਜੁੜੀਆਂ ਨੇ, ਤੇ ਜੇ ਤੂੰ ਸਰੀਰ ਦੀ ਸ਼ੁੱਧੀ ਚਾਹਣਾ ਨਾ, ਤੈਨੂੰ ਇੱਕ ਕੰਮ ਕਰਨਾ ਪਊਗਾ। ਨਾਨਕ ਹਰ ਜਸ ਕਿਉ ਨਹੀਂ ਗਾਵਤ, ਕੁਮਤ ਬਿਨਾਸੈ ਤਨ ਕੀ। ਮਹਾਰਾਜ ਜੀ ਕਹਿੰਦੇ ਜਿਹੜੀ ਤੇਰੇ ਸਰੀਰ ਦੇ ਅੰਦਰ, ਕਿਉਂਕਿ ਲੋੜਾਂ ਸਰੀਰ ਦੀਆਂ ਨੇ, ਜਿਹੜੀ ਤੇਰੇ ਸਰੀਰ ਦੇ ਅੰਦਰ ਇਹ ਭੁੱਖ ਆ ਨਾ ਮੈਨੂੰ ਹੋਰ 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 ਮਿਲੇ, ਮਹਾਰਾਜ ਜੀ ਕਹਿੰਦੇ ਰੱਬ ਦੀ ਬੰਦਗੀ ਕਰਿਆ ਕਰ, ਤੇਰੇ ਅੰਦਰ ਸੰਤੋਖ ਆ ਜਾਏਗਾ। ਸਾਹਿਬ ਦਾ ਬਾਣੀ ਦੇ ਵਿੱਚ ਬਚਨ ਹੈ, ਸਾਹਿਬ ਕਹਿੰਦੇ ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਮਹਾਰਾਜ ਕਹਿੰਦੇ ਬੰਦਿਆ ਤੈਨੂੰ ਸਬਰ ਤਾਂ ਆਏਗਾ ਜੇ ਰੱਬ ਦੀ ਪਿਆਰੇ ਦੀ ਬੰਦਗੀ ਕਰੇਗਾ। ਗੁਰੂ ਤੇਗ ਬਹਾਦਰ ਮਹਾਰਾਜ ਪਿਤਾ ਜੀ ਦਾ ਜੀਵਨ ਜਦੋਂ ਸਾਂਝਾ ਕਰਦੇ ਆ ਨਾ, ਤੇ ਮਹਾਰਾਜ ਨੇ ਇੱਕੋ ਗੱਲ ਕਹੀ ਸੀ। ਮਹਾਰਾਜ ਕਹਿੰਦੇ ਰੱਬ ਉਹਦੀ ਝੋਲੀ ਭਰਦਾ ਜਿਹਨੂੰ ਝੋਲੀ ਖਾਲੀ ਕਰਨੀ ਆਉਂਦੀ ਹੋਵੇ। ਇਸ ਲਈ ਸਾਹਿਬ ਨੇ ਕਹਿਣਾ ਗੁਰਬਾਣੀ ਦੇ ਅੰਦਰ, ਸਾਹਿਬ ਜੀ ਕਹਿੰਦੇ ਸੁਖੀ ਬਸੈ ਮਸਕੀਨੀਆਂ ਆਪ ਨਿਵਾਰਤ ਲੇ, ਵੱਡੇ ਵੱਡੇ ਅਹੰਕਾਰੀਆ ਨਾਨਕ ਗਰਭ ਗਲੇ। ਮਹਾਰਾਜ ਜੀ ਕਹਿੰਦੇ ਵੱਡੇ ਵੱਡੇ ਹੰਕਾਰ ਕਰਨ ਵਾਲੇ ਇਸ ਸੰਸਾਰ ਦੇ ਵਿੱਚ ਰੁਲ ਗਏ, ਰੱਬ ਝੋਲੀ ਉਹਨਾਂ ਦੀ ਭਰਦਾ ਆ ਜਿਨ੍ਹਾਂ ਦੇ ਅੰਦਰ ਇਹ ਸੁਰਤ ਆ ਗਈ ਕਿ ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਹੁਣ ਜਿਨ੍ਹਾਂ ਅੰਦਰ ਇਹ ਸੁਰਤ ਆ ਗਈ ਉਹਨਾਂ ਲਈ ਫਿਰ ਇੱਕ ਰਾਹ ਆ। ਕੀ ਰਾਹ ਆ? ਪਰਮਾਤਮਾ ਦੀ ਬੰਦਗੀ ਕਰੋ।
ਬੰਦਗੀ ਕਰਨ ਨਾਲ ਹੁੰਦਾ ਕੀ ਹੈ? ਬੰਦਗੀ ਕਰਨ ਦੇ ਨਾਲ ਰੱਬ ਤੁਹਾਨੂੰ ਦੁਨੀਆ ਦੇ ਵਿੱਚ ਰੱਬ ਵਾਂਗੂ ਰਹਿਣ ਦਾ ਵੱਲ ਦੱਸ ਦਿੰਦਾ ਆ। ਰੱਬ ਕਿਵੇਂ ਰਹਿੰਦਾ ਆ? ਰੱਬ ਇਸ ਦੁਨੀਆ ਦੀ ਸਭ ਤੋਂ ਮਹਿੰਗੀ ਚੀਜ਼ ਹੀਰਾ ਮੰਨ ਲਈਏ ਜੀ, ਵੈਸੇ ਰੇਡੀਅਮ ਆ, ਚਲੋ ਆਪਾਂ ਹੀਰੇ ਤੱਕ ਸਿਆਲ ਰੱਖਦੇ ਹਾਂ। ਦੁਨੀਆ ਦੇ ਵਿੱਚ ਸਭ ਤੋਂ ਮਹਿੰਗਾ ਹੀਰਾ ਮੰਨਿਆ ਜਾਂਦਾ, ਰੱਬ ਦੀ ਜੋਤ ਉਹਦੇ ਵਿੱਚ ਵੀ ਵਰਤਦੀ ਜੇ। ਤੇ ਸ਼ਾਇਦ ਦੁਨੀਆ ਦੇ ਵਿੱਚ ਸਭ ਤੋਂ ਸਸਤੀ ਆ ਮਿੱਟੀ ਮਿਲਣੀ ਜਾਏਗੀ ਜਾਂ ਸੁਆਹ ਮਿਲਣੀ ਜਾਏਗੀ, ਰੱਬ ਇਹਦੇ ਵਿੱਚ ਵੀ ਰਹਿੰਦਾ ਜੇ। ਦੁਨੀਆ ਦੇ ਵਿੱਚ ਸਭ ਤੋਂ ਕੋਈ ਅਮੀਰ ਬੰਦਾ ਹੋਵੇ ਤੇ ਦੁਨੀਆ ਦੇ ਵਿੱਚ ਸਭ ਤੋਂ ਕੋਈ ਗਰੀਬ ਹੋਵੇ, ਦੁਨੀਆ ਤੇ ਸਭ ਤੋਂ ਕੋਈ ਤੰਦਰੁਸਤ ਹੋਵੇ, ਦੁਨੀਆ ਤੇ ਕੋਈ ਸਭ ਤੋਂ ਬਿਮਾਰ ਹੋਵੇ, ਉਹਨਾਂ ਦੋਵਾਂ ਦੇ ਵਿੱਚ ਨਿਰੰਤਰ ਪਰਮਾਤਮਾ ਦੀ ਜੋਤ ਵਰਤਦੀ ਹੈ। ਰੱਬ ਤੁਹਾਨੂੰ ਆਪਣੇ ਵਰਗਾ ਸੁਭਾਅ ਦਿੰਦਾ ਤੇ ਰੱਬ ਹੈਗਾ ਜੀ ਸਿੱਧਾ ਸਾਦਾ, ਬੜਾ ਪਿਆਰਾ ਆ। ਤੁਹਾਡੇ ਅੰਦਰ ਸਭ ਤੋਂ ਪਹਿਲਾਂ ਉਹ ਸਬਰ ਸੰਤੋਖ ਲੈ ਕੇ ਆਉਂਦਾ, ਤੁਹਾਨੂੰ ਇਹ ਦੱਸਦਾ ਹੈ ਕਿ ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਰ ਹਰ ਜਿਉ ਪਰਿਆ ਸੈਲ ਪੱਥਰ ਮੈਂ ਜੰਤੂ ਪਾਏ ਤਾਂ ਕਾ ਰਿਜਕ ਆਗੈ ਕਰ ਧਰਿਆ। ਮਹਾਰਾਜ ਜੀ ਕਹਿੰਦੇ ਤੂੰ ਫਿਕਰ ਨਾ ਕਰ, ਤੇਰੀ ਰੋਟੀ ਦਾ, ਤੇਰੇ ਖਾਣੇ ਦਾ, ਤੇਰੇ ਰਹਿਣ ਦਾ, ਤੇਰੇ ਸਹਿਣ ਦਾ, ਤੇਰੇ ਲੀੜੇ ਕੱਪੜੇ ਦਾ ਪ੍ਰਬੰਧ ਕਰਕੇ ਭੇਜਿਆ, ਚਿੰਤਾ ਨਾ ਕਰੀ। ਸਭ ਕਿਰਪਾ ਕਰਨ, ਕਰਾਂਗੇ ਬੰਦਗੀ ਤੇ ਲਾਹਾ ਖੱਟਾਂਗੇ, ਨਾ ਕਰਾਂਗੇ ਤੇ ਜ਼ਿੰਦਗੀ ਦੇ ਵਿੱਚ ਸੁੱਖ ਨਾਲ ਪਹਿਲਾਂ ਦੁੱਖ ਬਥੇਰੇ ਨੇ, ਹੋਰ ਭੁਗਤੀ ਚੱਲਾਂਗੇ। ਸਾਹਿਬ ਅੱਜ ਜੋ ਕਿਰਪਾ ਕਰਦੇ ਸਨ, ਮਹਾਰਾਜ ਜੀ ਦੇ ਘਰ ਦੀ ਗੱਲ ਨੂੰ ਸਮਝੀਏ। ਤ੍ਰਿਸ਼ਨਾ ਲੱਗੀ ਏ, ਤ੍ਰਿਸ਼ਨਾ ਤੋਂ ਵੱਡਾ ਕੋਈ ਦੁੱਖ ਨਹੀਂ ਹੈ। ਤੇ ਜਿਹਨੂੰ ਇਹ ਦੁੱਖ ਮਹਾਰਾਜ ਨੂੰ ਕਹਿਣਾ ਆ ਗਿਆ, ਉਹਦੇ ਵਰਗਾ ਇਸ ਦੁਨੀਆ ਦੇ ਉੱਪਰ ਜਗਿਆਸੂ ਕੋਈ ਨਹੀਂ, ਸਾਧ ਕੋਈ ਨਹੀਂ, ਸੰਤ ਕੋਈ ਨਹੀਂ, ਗੁਰਸਿੱਖ ਕੋਈ ਨਹੀਂ। ਸਤਿਗੁਰੂ ਕਿਰਪਾ ਕਰਨ, ਇਨੀ ਸੇਵਾ ਪ੍ਰਵਾਨ ਕਰਿਆ ਜੇ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।